ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel J J Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਬਹੁਤ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ ਘਰ ਹੈ ਜੀ। ਸਾਢੇ ਸੱਤ ਮਰਲੇ ਜਗ੍ਹਾ ਦੇ ਵਿੱਚ ਦੋਸਤੋ ਘਰ ਇਹ ਬਣਿਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ। ਐਸ ਬੀ ਐਸ ਨਗਰ ਬੰਗਾ ਦੇ ਨੇੜੇ ਲੱਗਦੇ ਕਾਹਲ ਕਲਾਂ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ। ਦੋਸਤੋ, ਘਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹਾ ਡੁੱਲ੍ਹਾ ਘਰ ਹੈ ਜੀ। ਘਰ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਟਾਇਲ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਗਿਆ। ਕੰਧਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜੀ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਡਿਜ਼ਾਈਨ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੇ ਅੰਦਰ ਟਾਇਲ ਦਾ ਫਰਸ਼ ਹੈ ਜੀ ਤੇ ਵਿਹੜੇ ਵਿੱਚ ਪੱਕਾ ਸੀਮੈਂਟ ਦਾ ਫਰਸ਼ ਮਾਲਕਾਂ ਵੱਲੋਂ ਲਗਵਾਇਆ ਗਿਆ। ਦੋਸਤੋ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਜੀ। ਘਰ ਦੇ ਵਿੱਚ ਤਿੰਨ ਬੈੱਡਰੂਮ ਨੇ ਜੀ ਖੁੱਲ੍ਹੇ ਡੁੱਲ੍ਹੇ ਘਰ ਦੇ ਵਿੱਚ, ਇੱਕ ਰਸੋਈ ਹੈ ਜੀ, ਦੋ ਸਟੋਰ ਰੂਮ ਨੇ ਜੀ ਘਰ ਦੇ ਵਿੱਚ, ਇੱਕ ਸਟੋਰ ਰੂਮ ਵੱਡਾ ਤੇ ਇੱਕ ਛੋਟਾ ਸਟੋਰ ਰੂਮ ਹੈ ਜੀ। ਬਾਕੀ ਆਪਾਂ ਨੂੰ ਘਰ ਦੇ ਵਿੱਚ ਕਿਚਨ ਖੁੱਲ੍ਹਾ ਡੁੱਲ੍ਹਾ ਵੇਖਣ ਨੂੰ ਮਿਲ ਜੂਗਾ ਜੀ। ਦੋਸਤੋ, ਘਰ ਨੂੰ ਵੇਚਣਾ ਮਾਲਕਾਂ ਦੀ ਮਜਬੂਰੀ ਹੈ ਜੀ, ਕਿਉਂਕਿ ਮਾਲਕ ਬਾਹਰ ਦੀ ਕੰਟਰੀ ਦੇ ਵਿੱਚ ਰਹਿੰਦੇ ਨੇ, ਜਿਸ ਕਰਕੇ ਉਹਨਾਂ ਨੇ ਘਰ ਇਹ sale ਕਰਨਾ ਹੈ ਜੀ। ਘਰ ਬਹੁਤ ਹੀ ਘੱਟ ਬਜਟ ਦੇ ਵਿੱਚ ਦੋਸਤੋ ਆਪਾਂ ਨੂੰ ਮਿਲ ਜੂਗਾ। ਜਿਸ ਵੀ ਭੈਣ ਭਾਈ ਨੇ ਘਰ ਖਰੀਦਣਾ ਹੈ ਜੀ, ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਦੇ ਨਾਲ ਸਿੱਧੀ ਗੱਲਬਾਤ ਕਰਕੇ ਘਰ ਆ ਜੋ ਖਰੀਦ ਸਕਦੇ ਹੋ। ਰੇਟ ਮਾਲਕਾਂ ਵੱਲੋਂ ਘਰ ਦਾ ਗਿਆਰਾਂ ਲੱਖ ਰੁਪਈਆ ਰੱਖਿਆ ਗਿਆ ਜੀ, ਬਾਕੀ ਮੌਕੇ ਤੇ ਜੋ ਮਾਣ ਤਾਣ ਹੋ ਜਾਊਗਾ। ਘਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਦਰਵਾਜ਼ਿਆਂ ਦਾ ਕੰਮ ਵਧੀਆ ਜੀ, ਲੱਕੜ ਦੇ ਦਰਵਾਜ਼ੇ ਨੇ ਪੂਰੇ ਘਰ ਦੇ ਵਿੱਚ। ਰੰਗ ਰੋਗਨ ਦਾ ਕੰਮ ਵਧੀਆ ਜੀ, ਖੁੱਲ੍ਹੇ ਡੁੱਲ੍ਹੇ ਕਮਰੇ ਬਣੇ ਹੋਏ ਨੇ ਜੀ। ਰਜਿਸਟਰੀ ਵਾਲੇ ਸੱਤ ਮਰਲਿਆਂ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। ਵੱਡੇ ਸੱਤ ਮਰਲਿਆਂ ਦੇ ਵਿੱਚ ਇਹ ਘਰ ਦੋਸਤੋ ਬਣਿਆ ਹੋਇਆ, ਰਜਿਸਟਰੀ ਵਾਲੀ ਜਗ੍ਹਾ ਜੀ। ਘਰ ਦੇ ਵਿੱਚ ਮੋਟਰ ਲੱਗੀ ਹੋਈ ਹੈ ਜੀ ਵਾਟਰ ਸਪਲਾਈ ਦੇ ਲਈ। ਘਰ ਦੇ ਵਿੱਚ ਦੋਸਤੋ ਜਿੰਨਾ ਵੀ ਬਿਜਲੀ ਦਾ ਕੰਮ ਹੈ ਜੀ ਜਾਂ ਪਾਣੀ ਦੀ ਸਪਲਾਈ ਦਾ ਕੰਮ ਹੈ, ਵਧੀਆ ਤਰੀਕੇ ਨਾਲ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੀ ਛੱਤ ਜੀ ਬਾਲਿਆਂ ਨਾਲ ਬਣੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਪਰ ਹਾਲਤ ਬਹੁਤ ਹੀ ਵਧੀਆ ਘਰ ਦੀ ਤੁਸੀਂ ਦੇਖ ਸਕਦੇ ਹੋ ਜੀ। ਘਰ ਦੇ ਵਿੱਚ ਦੋ ਸਟੋਰ ਰੂਮ ਬਣਵਾਏ ਗਏ ਨੇ ਜੀ ਮਾਲਕਾਂ ਵੱਲੋਂ, ਜਿੱਥੇ ਬਹੁਤ ਆਪਾਂ ਖੁੱਲ੍ਹਾ ਸਮਾਨ ਰੱਖ ਸਕਦੇ ਹਾਂ ਜੀ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਆਪਣੇ ਚੈਨਲ ਦੇ ਉੱਪਰ ਐਡ ਦਾ ਕੰਮ ਫ੍ਰੀ ਦੇ ਵਿੱਚ ਕੀਤਾ ਜਾਂਦਾ ਹੈ ਜੀ। ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। ਸਾਡੇ WhatsApp ਤੇ ਸਾਨੂੰ ਘਰ ਦੀ ਤੁਸੀਂ ਪੂਰੀ ਡਿਟੇਲ ਭੇਜ ਸਕਦੇ ਹੋ, ਨਾਲ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ ਜੀ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਐਡ ਆ ਜੋ ਲਗਾ ਦਾਂਗੇ। ਐਸ ਬੀ ਐਸ ਨਗਰ ਬੰਗਾ ਦੇ ਨੇੜੇ ਆਪਾਂ ਨੂੰ ਕਾਹਲ ਕਲਾਂ ਪਿੰਡ ਦੇ ਵਿੱਚ ਇਹ ਘਰ ਵੇਖਣ ਨੂੰ ਮਿਲ ਜੂਗਾ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਹੈ ਜੀ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰਕੇ ਘਰ ਦੀ ਜੋ ਬਾਕੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਜੀ।
ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਘਰ ਬਣਿਆ ਹੋਇਆ ਜੀ। ਘਰ ਨੂੰ ਜੋ ਮੇਨ ਗੇਟ ਲਗਾਇਆ ਹੋਇਆ ਜੀ ਮਾਲਕਾਂ ਨੇ, ਤਕਰੀਬਨ ਸੱਤ ਫੁੱਟ ਚੌੜਾ ਗੇਟ ਹੈ ਜੀ ਤੇ ਵਧੀਆ ਖੁੱਲ੍ਹੀ ਡੁੱਲੀ ਗਲੀ ਦੇ ਵਿੱਚ ਇਹ ਘਰ ਲੱਗਦਾ ਜੀ। ਘਰ ਦੀ ਫਰੰਟ ਸਾਈਡ ਤੇ ਹੀ ਦੇਖੋ ਦੋਸਤੋ ਕਿਚਨ ਬਣਿਆ ਹੋਇਆ, ਬਹੁਤ ਖੁੱਲ੍ਹਾ ਡੁੱਲਾ ਮਾਲਕਾਂ ਵੱਲੋਂ ਕਿਚਨ ਬਣਵਾਇਆ ਗਿਆ ਜੀ। ਕਿਚਨ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜੀ, ਫਰਸ਼ ਟਾਇਲ ਦਾ ਲੱਗਿਆ ਹੋਇਆ, ਕੰਧਾਂ ਤੱਕ ਵੀ ਮਾਲਕਾਂ ਨੇ ਟਾਇਲ ਕਰਵਾਈ ਪਈ ਹੈ ਜੀ। ਵਧੀਆ ਖੁੱਲ੍ਹਾ ਡੁੱਲਾ ਕਿਚਨ ਦਾ ਏਰੀਆ ਜੀ। ਸੈਲਫਾਂ ਦੇ ਉੱਪਰ ਵੀ ਤੁਸੀਂ ਕੱਪ ਬੋਰਡ ਦਾ ਕੰਮ ਦੇਖ ਸਕਦੇ ਹੋ ਜੀ ਤੇ ਗ੍ਰੇਨਾਈਟ ਦਾ ਫਰਸ਼ ਲਗਵਾ ਕੇ ਜੋ ਮਾਲਕਾਂ ਨੇ ਵਧੀਆ ਜੋ ਕਿਚਨ ਤਿਆਰ ਕੀਤਾ ਹੋਇਆ ਜੀ। ਘਰ ਦੇ ਵਿੱਚ ਬਾਲਿਆਂ ਦੀ ਛੱਤ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਰੰਗ ਰੋਗਨ ਦਾ ਕੰਮ ਹੈ ਜੋ ਮਾਲਕਾਂ ਵੱਲੋਂ ਕਰਵਾਇਆ ਗਿਆ ਜੀ। ਘਰ ਦੇ ਜੋ ਮੇਨ ਐਂਟਰੀ ਤੇ ਫਰੰਟ ਗੇਟ ਨੇ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜੋ ਲੋਹੇ ਦੇ ਮਾਲਕਾਂ ਵੱਲੋਂ ਤਿਆਰ ਕਰਵਾ ਕੇ ਲਗਵਾਏ ਗਏ ਨੇ ਜੀ। ਪਿੰਡ ਦੇ ਵਿੱਚ ਵਧੀਆ ਲੋਕੇਸ਼ਨ ਦੇ ਉੱਪਰ ਦੋਸਤੋ ਇਹ ਘਰ ਬਣਿਆ ਹੋਇਆ ਜੀ। ਘਰ ਦੀ ਫਰੰਟ ਸਾਈਡ ਤੇ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਵਧੀਆ ਲੋਹੇ ਦੇ ਜੋ ਗੇਟ ਗਰਿੱਲਾਂ ਦੇ ਮਾਲਕਾਂ ਨੇ ਕੰਮ ਕਰਵਾਏ ਹੋਏ ਨੇ ਜੀ ਘਰ ਦੇ ਵਿੱਚ। ਸਟੋਰ ਰੂਮ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਬਹੁਤ ਵਧੀਆ ਜੋ ਮਾਲਕਾਂ ਨੇ ਸਟੋਰ ਰੂਮ ਬਣਵਾਏ ਗਏ ਨੇ ਜੀ, ਜਿੱਥੇ ਆਪਾਂ ਬਹੁਤ ਵਧੀਆ ਜੋ ਘਰ ਦਾ ਵੇਸਟ ਸਮਾਨ ਹੁੰਦਾ ਆਪਾਂ ਰੱਖ ਸਕਦੇ ਹਾਂ। ਸੋ ਕਿਸੇ ਵੀ ਭੈਣ ਭਰਾ ਨੇ ਘਰ ਦੇ ਰਿਲੇਟਡ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਦਾ ਨੰਬਰ ਜੋ ਸਕਰੀਨ ਤੇ ਚੱਲ ਰਿਹਾ, ਤੁਸੀਂ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਘਰ ਦੀ ਜੋ ਫਰੰਟ ਸਾਈਡ ਦੇ ਉੱਪਰ ਹੀ ਤੁਸੀਂ ਬਾਥਰੂਮ ਦੇਖ ਸਕਦੇ ਹੋ ਜੀ, ਬਹੁਤ ਵਧੀਆ ਖੁੱਲ੍ਹਾ ਡੁੱਲਾ ਬਾਥਰੂਮ ਬਣਵਾਇਆ ਗਿਆ ਜੀ ਮਾਲਕਾਂ ਵੱਲੋਂ। ਸਿਰ ਤੋਂ ਲੈ ਕੇ ਪੈਰਾਂ ਤੱਕ ਮਾਲਕਾਂ ਨੇ ਬਾਥਰੂਮ ਦੇ ਵਿੱਚ ਜੋ ਟਾਇਲ ਦਾ ਕੰਮ ਕਰਵਾਇਆ ਹੋਇਆ ਦੋਸਤੋ, ਵਾਟਰ ਸਪਲਾਈ ਦਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ ਜੀ। ਬਾਥਰੂਮ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜੀ ਰੰਗ ਰੋਗਨ ਦਾ ਕੰਮ ਵਧੀਆ, ਨੀਚੇ ਟਾਇਲ ਦਾ ਫਰਸ਼ ਲੱਗਿਆ ਹੋਇਆ ਦੋਸਤੋ। ਘਰ ਦੇ ਵਿੱਚ ਵਾਟਰ ਦੀ ਸਪਲਾਈ ਲਈ ਜੋ ਸਮਰਸੀਬਲ ਮੋਟਰ ਮਾਲਕਾਂ ਵੱਲੋਂ ਲਗਵਾਈ ਗਈ ਹੈ ਜੀ। ਬਹੁਤ ਵਧੀਆ ਕੰਮ ਮਾਲਕਾਂ ਨੇ ਕਰਵਾ ਰੱਖਿਆ ਜੀ ਘਰ ਦਾ। ਘਰ ਦੇ ਵਿੱਚ ਵਿਹੜਾ ਆ ਜਾਂਦਾ ਜੀ ਇੱਕ ਸਾਈਡ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਲੋਕੇਸ਼ਨ ਦੇ ਵਿੱਚ ਵਧੀਆ ਖੁੱਲ੍ਹੀ ਗਲੀ ਦੇ ਵਿੱਚ ਦੋਸਤੋ ਇਹ ਘਰ ਬਣਿਆ ਹੋਇਆ ਜੀ। ਘਰ ਦੇ ਵਿੱਚ ਦੋ ਬਾਥਰੂਮ ਨੇ ਜੀ। ਇਹ ਦੂਸਰਾ ਬਾਥਰੂਮ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਵਧੀਆ ਜੋ ਇੱਕ ਰੂਮ ਦੇ ਵਾਂਗੂ ਖੁੱਲ੍ਹਾ ਡੁੱਲਾ ਬਾਥਰੂਮ ਮਾਲਕਾਂ ਵੱਲੋਂ ਬਣਵਾਇਆ ਗਿਆ ਜੀ। ਘਰ ਦੇ ਵਿੱਚ ਦੇਸੀ ਸੀਟ ਵੀ ਲੱਗੀ ਹੋਈ ਹੈ ਜੀ ਤੇ ਇੰਗਲਿਸ਼ ਸੀਟ ਵੀ ਲੱਗੀ ਹੋਈ ਹੈ। ਬਾਕੀ ਟਾਇਲ ਪੱਥਰ ਦਾ ਕੰਮ ਬਹੁਤ ਵਧੀਆ ਹੈ ਜੀ। ਲੋਹੇ ਦੇ ਗੇਟ ਲਗਵਾਏ ਗਏ ਨੇ ਜੀ ਘਰ ਦੇ ਵਿੱਚ। ਬਾਹਰ ਤੁਸੀਂ ਵਾਸ਼ ਬੇਸਿਨ ਚੈੱਕ ਕਰ ਸਕਦੇ ਹੋ ਜੀ। ਵਿਹੜੇ ਦੇ ਵਿੱਚ ਵੀ ਜੋ ਟਾਇਲ ਦਾ ਫਰਸ਼ ਆ ਮਾਲਕਾਂ ਵੱਲੋਂ ਲਗਵਾ ਰੱਖਿਆ ਜੀ। ਰਜਿਸਟਰੀ ਵਾਲੀ ਜਗ੍ਹਾ ਹੈ ਜੀ, ਸੱਤ ਮਰਲੇ ਜਗ੍ਹਾ ਦਾ ਮਾਲਕਾਂ ਨੇ ਗਿਆਰਾਂ ਲੱਖ ਰੁਪਈਆ ਰੇਟ ਰੱਖਿਆ ਜੀ। ਬਾਕੀ ਮਾਲਕਾਂ ਤੋਂ ਤੁਸੀਂ ਮੌਕੇ ਤੇ ਜੋ ਰੇਟ ਦੇ ਵਿੱਚ ਮਾਣ ਤਾਣਾ ਕਰਵਾ ਸਕਦੇ ਹੋ। ਸੋ ਆਸ ਕਰਦੇ ਹਾਂ ਜੀ ਆਪਣੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ। ਤਾਂ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।